ਰਾਸਤਾ ਕਾਫੀ ਜ਼ਿਆਦਾ ਖਰਾਬ ਆ, ਤੁਸੀਂ ਅੱਗੇ ਦੇਖ ਸਕਦੇ ਹੋ। ਰਾਸਤਾ ਵਾਕਈ ਕਾਫੀ ਜ਼ਿਆਦਾ ਖਰਾਬ ਆ, ਖੁਰ ਚੁੱਕਿਆ ਰਾਸਤਾ ਸਾਰਾ ਇਹ। ਹਾਂਜੀ, ਜਿਨ੍ਹਾਂ ਨੂੰ ਨਹੀਂ ਪਤਾ ਨਾ, ਉਹ ਇਹ ਗੱਲ ਜ਼ਰੂਰ ਸੁਣ ਲੈਣ ਵੀ ਇਸ ਰਾਸਤੇ ਦੇ ਉੱਤੇ ਤੁਹਾਨੂੰ ਜਾਨਵਰ ਕੋਈ ਵੀ ਮਿਲ ਸਕਦਾ ਗਾ, ਕਿਉਂਕਿ ਇਹ ਪੂਰਾ ਘਣਾ ਜੰਗਲ ਆ। ਇੱਧਰ ਵਸੋਂ ਨਹੀਂ ਹੈਗੀ, ਇੱਧਰ ਜਾਨਵਰਾਂ ਦਾ ਹੀ ਘਰ ਆ ਜ਼ਿਆਦਾਤਰ। jaimatadi, jaimatadi। ਲਓ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ ਟੇਢੇ ਮੰਦਰ ਦੇ। jaimatadi। ਲਓ ਜੀ, ਸਵਾਗਤ ਆ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ tedamandir, ਉਹ ਵੀ ਮੋਟਰਸਾਈਕਲ ਤੇ। ਤੇ ਇਸ ਟਾਈਮ ਜਿੱਥੇ ਅਸੀਂ ਖੜੇ ਹੈਗੇ ਗੀਤਾ ਭਵਨ ਧਰਮਸ਼ਾਲਾ, ਦੇਖ ਸਕਦੇ ਹੋ ਤੁਸੀਂ ਸਾਡੀ ਵੀਡੀਓ ਦੇ ਵਿੱਚ, ਇਹ ਹੈਗੀ ਆ ਗੀਤਾ ਭਵਨ ਧਰਮਸ਼ਾਲਾ। ਤੇ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਟੇਢੇ ਮੰਦਰ। ਲਓ ਜੀ, ਇਹ ਰਾਸਤਾ ਆ ਰਿਹਾ ਸੀਗਾ ਧਰਮਸ਼ਾਲਾ ਤੋਂ ਤੇ ਉੱਪਰ ਰਾਸਤਾ ਜਾ ਰਿਹਾ ਹੈਗਾ ਟੇਢੇ ਮੰਦਰ ਨੂੰ। ਤੇ ਲੈ ਕੇ ਚੱਲਦੇ ਹਾਂ ਤੁਹਾਨੂੰ ਹੁਣ ਟੇਢੇ ਮੰਦਰ ਅਸੀਂ। ਇੱਕ ਤਾਂ ਜਿਹੜਾ ਰਾਸਤਾ ਚਲਿਆ ਜਾਂਦਾ ਵਾਪਸ ਚਿੰਤਪੁਰਨੀ ਮਾਤਾ ਨੂੰ ਤੇ ਮੇਨ ਹਾਈਵੇ ਦੇ ਉੱਤੇ ਜਿਹੜਾ ਧਰਮਸ਼ਾਲਾ ਨੂੰ ਜਾਂਦਾ, ਇਹ ਰਾਸਤਾ ਸਿਰਫ ਉੱਪਰ ਚਲਿਆ ਜਾਂਦਾ ਇੱਕ। ਦੇਖਦੇ ਹਾਂ ਉਹ ਰਾਸਤੇ ਦੇ ਉੱਪਰ ਜਾਂਦਾ ਇਹ ਰਾਸਤਾ ਬੋਹਣ। ਇਹ ਰਾਸਤਾ ਆ ਗਿਆ ਬੋਹਣ, ਪਿੰਡ ਆ ਗਿਆ ਬੋਹਣ। ਇੱਧਰ ਤਾਂ ਬਾਰਿਸ਼ ਕਾਫੀ ਹੋਈ ਲੱਗਦੀ ਆ।
ਅੰਦਰ ਨੂੰ ਰਾਹ ਹੀ ਜਾਂਦਾ।
ਅੱਛਾ, ਤੁਸੀਂ ਵੀ ਮੱਥਾ ਟੇਕਣਾ ਹੈ ਬਾਈ ਜੀ? ਘੁੰਮ ਕੇ ਮੋਟਰਸਾਈਕਲ ਚਲੇ ਜਾਓ ਆਂਟੀ ਜੀ ਉਧਰ। ठीक है जी।
आगे से आगे जाना।
सपनी से कैसे बोल रहे हो? इसको घूमना पड़ेगा पहाड़ को, आगे कोई गांव आता है?
नहीं, ऐसे ही रोड ही है।
ਸਪਨੀ ਜੈਸਾ ਰੋਡ ਬੋਲ ਰਹੇ ਨਾ।
ठीक है, ठीक है, ਓਕੇ ਆਂਟੀ, thank you ਜੀ, jaimatadi। ਮਤਲਬ ਸਪਣੀ ਵਰਗਾ ਰੋਡ ਜਾਂਦਾ ਕਹਿੰਦੇ, ਇਹ ਉੱਪਰ ਘੁੰਮ ਕੇ ਜਾਣਾ ਉੱਪਰ ਦੀ। ਦੇਖਦੇ ਜਾਂਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਆ। ਇਹ ਰਾਸਤਾ ਜਾ ਰਿਹਾ ਸਿੱਧਾ ਬਿਲਕੁਲ ਉੱਪਰ। ਲਾਡੀ ਹੁਣੀ ਬੈਠੇ ਆ, ਹੈਲਮਟ ਹੁਲਮਟ ਪਾਈ ਐ, ਪੂਰੇ ਪੇਟੀ ਪੈਕ ਹੋ ਗਏ। ਵਧੀਆ ਗੱਲ ਆ ਵੈਸੇ। ਕੱਲ੍ਹ ਬਹੁਤ ਰੋਕਿਆ ਬਈ ਹਿਮਾਚਲ ਪੁਲਿਸ ਨੇ, ਬਹੁਤ ਰੋਕਿਆ, ਬਹੁਤ ਜਣਿਆਂ ਦੇ ਚਲਾਨ ਕੱਟੇ ਆ ਰਾਸਤੇ ਦੇ ਵਿੱਚ, ਕਿਉਂਕਿ ਹੈਲਮਟ ਬਹੁਤ ਘੱਟ ਪਾ ਕੇ ਰਾਜੀ ਆ ਬੰਦੇ, ਤੇ ਜਿਨ੍ਹਾਂ ਦੇ ਪਾਏ ਹੁੰਦੇ ਉਹਨਾਂ ਨੂੰ ਕੁਛ ਕਹਿੰਦੇ ਨਹੀਂ, ਰੋਕਦੇ ਨਹੀਂ ਉਹ।
ਕਾਫੀ ਜ਼ਿਆਦਾ ਸੋਹਣੀ ਆ, ਬਾਉਂਡਰੀ ਵੀ ਹੈ, ਨਹੀਂ ਲੱਗਦੀ ਹੈ। ਪੱਤੀ ਪਾਲਮਪੁਰ 52 ਕਿਲੋਮੀਟਰ। ਇਹ ਆ ਗਿਆ ਛਪੜੀ। ਅੱਛਾ, ਆਂਟੀ ਜੀ ਕਹਿ ਰਹੇ ਸੀ ਛਪੜੀ ਤੋਂ ਮੁੜਨਾਗਾ। भैया, tedamandir को रास्ता कौन सा जा रहा है? ये सीधा ऊपर जाएगा। Thank you भैया। ਲਓ ਜੀ, ਇੱਥੋਂ ਛਪੜੀ ਤੋਂ ਬਿਲਕੁਲ ਉੱਪਰ ਰਸਤਾ ਜਾਂਦਾ ਇੱਕ, ਤੁਸੀਂ ਦੇਖ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ। ਹੌਲੀ ਵੀਰੇ। ਲਾਲਾ ਪਾਲਮਪੁਰ 53 50 25। tedamandir ਇੱਥੋਂ ਹੈਗਾ 7 ਕਿਲੋਮੀਟਰ, ਪਰ ਰਾਸਤਾ ਕੱਚਾ ਇਹ। ਸ਼ਿਵਾਲਿਕ ਇੰਟਰਨੈਸ਼ਨਲ ਕਨਵੈਂਟ ਸਕੂਲ, ਇੱਧਰ ਤਾਂ ਸਕੂਲ ਵੀ ਬਿਲਕੁਲ ਪਹਾੜਾਂ ਦੇ ਵਿੱਚ ਆ। ਲਓ ਜੀ, ਰਸਤੇ ਦਾ ਤਾਂ ਕੰਮ ਕਾਫੀ ਵੱਡੇ ਪੱਧਰ ਤੇ ਚੱਲਦਾ ਪਿਆ।
ਇਸ ਰੋਡ ਤੇ ਚੀਤੇ, ਸ਼ੇਰ, ਬਘਿਆੜ, ਹਰ ਤਰ੍ਹਾਂ ਦਾ ਜਾਨਵਰ ਮਿਲ ਸਕਦਾ ਵਾ।
ਹਾਂਜੀ, ਜਿਨ੍ਹਾਂ ਨੂੰ ਨਹੀਂ ਪਤਾ ਨਾ, ਉਹ ਇਹ ਗੱਲ ਜ਼ਰੂਰ ਸੁਣ ਲੈਣ ਵੀ ਇਸ ਰਸਤੇ ਦੇ ਉੱਤੇ ਤੁਹਾਨੂੰ ਜਾਨਵਰ ਕੋਈ ਵੀ ਮਿਲ ਸਕਦਾ ਹੈ, ਕਿਉਂਕਿ ਇਹ ਪੂਰਾ ਘਣਾ ਜੰਗਲ ਆ। ਇੱਧਰ ਵਸੋਂ ਨਹੀਂ ਹੈਗੀ, ਇੱਧਰ ਜਾਨਵਰਾਂ ਦਾ ਹੀ ਘਰ ਆ ਜ਼ਿਆਦਾਤਰ। ਦੇਖ ਸਕਦੇ ਹੋ ਤੁਸੀਂ ਸਾਡੀ ਵੀਡੀਓ ਦੇ ਵਿੱਚ ਇੱਧਰ ਲੈਂਡ ਸਲਾਈਡ ਹੋਈ ਵੀ ਆ। ਓ ਹੋ ਹੋ, ਇੱਧਰ ਤਾਂ ਪੱਥਰ ਸਾਰੇ ਹੀ ਖਿਸਕੇ ਹੋਏ ਆ, ਸਾਰੇ ਪੱਥਰ ਨੀਚੇ ਹੀ ਆਏ ਪਏ ਆ, ਰਾਸਤਾ ਸਾਰਾ ਬੰਦ ਹੀ ਹੋਇਆ ਪਿਆ ਹੈ। ਕਾਫੀ ਜ਼ਿਆਦਾ ਰੋਡ ਦੀ ਕੰਡੀਸ਼ਨ ਖਰਾਬ ਹੀ ਇੱਕ ਤਰ੍ਹਾਂ ਦੀ ਇਹ। ਲਓ ਜੀ, ਇੱਥੇ ਰਾਸਤੇ ਦੇ ਵਿੱਚ ਆ ਗਿਆ ਇੱਕ ਨਾਗ ਮੰਦਿਰ,
ਮੰਦਰ ਸ਼੍ਰੀ ਨਾਗ ਮਾਤਾ ਦੇ।
ਮੰਦਿਰ ਸ਼੍ਰੀ ਨਾਗਨੀ ਮਾਤਾ ਜੀ। ਇੱਧਰ ਹੀ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਪਹਿਲਾਂ ਅਸੀਂ tedamandir ਮੱਥਾ ਟੇਕ ਕੇ ਆਈਏ, ਆਉਂਦੇ ਹੋਏ ਤੁਹਾਨੂੰ ਇਸ ਮੰਦਿਰ ਦੇ ਦਰਸ਼ਨ ਕਰਵਾਉਂਦੇ ਆਪਾਂ।
ਲਓ ਜੀ, ਇਧਰੋਂ ਵਿਊ ਚੈੱਕ ਕਰੋ ਤੁਸੀਂ ਸਾਹਮਣੇ, ਇਹ ਹੈਗਾ ਨੀਚੇ ਸਾਰਾ ਜਵਾਲਾ ਜੀ, ਦੇਖ ਸਕਦੇ ਹੋ ਤੁਸੀਂ। ਕਾਫੀ ਜ਼ਿਆਦਾ ਡੂੰਘਾਈ 'ਚ ਆ। ਸਾਨੂੰ ਉੱਥੇ ਚੱਲਿਆਂ ਨੂੰ 10 ਮਿੰਟ ਹੋ ਗਏ ਤੇ ਰਾਸਤੇ ਦੀ ਕੰਡੀਸ਼ਨ ਇਦਾਂ ਦੀ ਆ, ਹੈ ਕਿ ਨਹੀਂ ਲਾਡੀ ਵੀਰੇ?
ਹਾਂਜੀ, ਬਹੁਤ ਡੇਂਜਰ ਆ।
ਰਾਸਤੇ ਦੀ ਕੰਡੀਸ਼ਨ ਇਦਾਂ ਦੀ ਹੋਈ ਆ ਨਾ ਜੀ ਇਹ।
ਹਾਂ, ਤੇ ਪਰ ਰਸਤਾ ਆਇਆ ਇਹਦਾ ਹਜੇ ਰਿਪੇਅਰ ਦਾ ਕੰਮ ਚੱਲ ਰਿਹਾ ਵਾ, ਹੋ ਸਕਦਾ ਆਉਣ ਵਾਲੇ ਕੁਝ ਸਮੇਂ ਤੱਕ ਰੋਡ ਵਧੀਆ ਬਣ ਜੇ।
ਹਾਂਜੀ, ਲੈਂਡਸਲਾਈਡ ਜ਼ਿਆਦਾ ਹੋ ਰਹੀਆਂ ਨੇ ਇੱਧਰ।
ਤੇ ਪਰ ਰਸਤਾ ਡੇਂਜਰ ਆ ਮੀਂਹ ਦੇ ਸਮੇਂ ਵਿੱਚ, ਕਿਉਂਕਿ ਲੈਂਡਸਲਾਈਡ ਆ, ਸੇਫਟੀ ਗਾਰਡ ਨਹੀਂ ਲੱਗੇ ਹੋਏ ਸਾਈਡ ਤੇ, ਰੇਲਿੰਗ ਜੋ ਹੁੰਦੀ ਆ। ਤੇ ਚਲੋ ਅੱਗੇ ਵਾਲੇ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਸਾਰਾ ਕੰਮ ਵਧੀਆ ਹੋ ਜੇ। ਜੈ ਮਾਤਾ ਦੀ।
ਹਾਂਜੀ ਹਾਂਜੀ ਹਾਂਜੀ, ਜੈ ਮਾਤਾ ਦੀ, ਜੈ ਮਾਤਾ ਦੀ। ਚਲੋ ਚਲੀਏ ਜੀ। ਅਸੀਂ ਤੁਹਾਨੂੰ ਦਿਖਾਇਆ ਇੱਥੋਂ ਦੀ ਵਿਊ, ਜਿਹੜਾ ਨੀਚੇ ਜਾ ਰਿਹਾ ਰਸਤਾ ਬਿਲਕੁਲ ਹੀ। ਅਸੀਂ ਆਏ ਸੀ ਜਵਾਲਾ ਜੀ ਤੋਂ, ਜਿਹੜਾ ਰਾਹ ਜਾਂਦਾ ਪਿਆ ਸਿੱਧਾ ਹੀ ਉੱਪਰ ਨੂੰ ਬੰਗਲਾ ਮੁਖੀ ਨੂੰ ਵੀ ਰਾਹ ਜਾਂਦਾ ਸੀ ਇਹ, ਉੱਤੋਂ ਪਾਲਮਪੁਰ ਨੂੰ ਵੀ ਰਾਹ ਜਾਂਦਾ ਸੀ ਇੱਥੋਂ। ਉੱਥੋਂ ਸਪਣੀ ਆਇਆ ਸੀ ਪਿੰਡ, ਸਪਣੀ ਤੋਂ ਅਸੀਂ ਮੁੜੇ ਸੀਗੇ ਇਹ। ਤੇ ਸਪਣੀ ਪਿੰਡ ਆ ਇਹ, ਤੇ ਸਪਣੀ ਪਿੰਡ ਤੋਂ ਜਿਹੜਾ ਉੱਪਰ ਨੂੰ ਰਸਤਾ ਜਾ ਰਿਹਾ ਸੀ ਨਾ ਸੱਜੇ ਹੱਥ ਨੂੰ, ਉਹ ਰਸਤੇ ਦੀ ਆ। ਵਾਕਈ ਸੱਪ ਵਾਂਗੂ ਰਸਤਾ ਜਾ ਰਿਹਾ ਇਹ, ਸੱਪ ਵਾਂਗੂ ਬਲੇਵੇਂ ਖਾਂਦਾ। ਦੇਖਦੇ ਹਾਂ ਕਿੰਨੇ ਮਿੰਟ 'ਚ ਅਸੀਂ ਉੱਤੇ ਪਹੁੰਚਦੇ ਹਾਂ, ਤੁਹਾਨੂੰ ਜ਼ਰੂਰ ਦੱਸਾਂਗੇ ਵੀ ਸਾਨੂੰ ਕਿੰਨਾ ਟਾਈਮ ਲੱਗਿਆ ਸੀਗਾ। ਜੈ ਮਾਤਾ ਦੀ, ਜੈ ਮਾਤਾ ਦੀ ਜੀ। ਬਾਈ ਹੁਣੀ ਪੂਰੇ ਖੁਸ਼ ਹੋ ਗਏ ਕੈਮਰਾ ਦੇਖ ਕੇ। ਮੋਸਟ ਆਫ ਪੀਪਲ ਨਾ ਖੁਸ਼ ਹੀ ਹੁੰਦੇ ਆ, ਤੇ ਕਈ ਬੰਦੇ ਨਹੀਂ ਹੁੰਦੇ ਕੈਮਰਾ ਫਰੈਂਡਲੀ, ਕਈ ਖਿੱਚ ਜਾਂਦੇ ਆ, ਪਰ ਬਹੁਤ ਜ਼ਿਆਦਾ ਲੋਕ ਖੁਸ਼ ਹੋ ਜਾਂਦੇ ਕੈਮਰਾ ਦੇਖ ਕੇ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਸਮਾਈਲ ਦੇ ਕੇ ਜਾਂਦਾ ਸਾਨੂੰ,
ਇਹੀ ਮੋਟੀਵੇਸ਼ਨ ਮਿਲਦਾ ਸਾਨੂੰ।
ਫਿਰ ਸਾਨੂੰ ਮੋਟੀਵੇਸ਼ਨ ਮਿਲਦਾ ਵੀ ਚਲੋ ਹੋਰ ਜਗ੍ਹਾ ਦਿਖਾਈਏ, ਕੋਈ ਹੋਰ ਜਗ੍ਹਾ 'ਤੇ ਜਾਈਏ ਕਿਤੇ। ਜਿੱਦਾਂ ਅਸੀਂ ਉੱਪਰ ਜਾ ਰਹੇ ਉੱਦਾਂ ਉੱਦਾਂ ਠੰਡਕ ਮਹਿਸੂਸ ਜ਼ਿਆਦਾ ਹੋਣ ਲੱਗ ਗਈ ਸਾਨੂੰ। ਵਾਹ ਜੀ ਵਾਹ, ਚੜ੍ਹਾਈ ਕਾਫੀ ਸਟੀਪ ਸੀ ਪਰ ਬਹੁਤ ਜ਼ਿਆਦਾ ਵਧੀਆ। ਲਓ ਜੀ, ਇੱਥੇ ਥੋੜ੍ਹਾ ਜਿਹਾ ਗੱਚ ਜੀ ਜ਼ਿਆਦਾ ਆ ਗਈ ਸੀ ਥੱਲੇ, ਤੇ ਇਸ ਕਰਕੇ ਮੈਂ ਕਿਹਾ ਵੀ ਅਸੀਂ ਬੈਟਰ ਇਹਦੇ ਨਾਲੋਂ ਤੁਰ ਕੇ ਚੱਲਦੇ ਹਾਂ।
ਹਾਂਜੀ, ਆਹ ਦੇਖੋ ਇੱਥੇ ਪਾਣੀ ਕਾਫੀ ਜ਼ਿਆਦਾ ਨਾ ਆਇਆ ਹੋਇਆ ਹੈਗਾ, ਇਸ ਕਰਕੇ ਅਸੀਂ ਇੱਥੇ ਉਤਰ ਗਏ। ਸਿੰਗਲ ਰਾਈਡਰ ਹੀ ਬੰਦਾ ਮੋਟਰਸਾਈਕਲ ਅੱਗੇ ਲੈ ਕੇ ਜਾ ਸਕਦਾ ਇੱਥੋਂ।
ਆਇਆ।
ਰਾਸਤਾ ਦੇਖੋ ਤੁਸੀਂ, ਐਦਾਂ ਦਾ ਰਾਸਤਾ ਹੈਗਾ ਜਿੱਥੋਂ ਦੀ ਇਹਨੂੰ ਲੈ ਕੇ ਆਉਣਾ ਪੈਣਾ ਹੁਣ ਮੋਟਰਸਾਈਕਲ। ਕੋਸ਼ਿਸ਼ ਕਰੇ ਬੰਦਾ ਬਾਈਕ ਸੋਹਣੀ ਚਲਾਵੇ। ਲਓ ਜੀ, ਅਸੀਂ ਆਏ ਹਾਂ ਉੱਥੋਂ ਨੀਚਿਓਂ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ ਰਿਹਾ। ਉਹ ਸਾਹਮਣੇ ਦਿਖ ਰਿਹਾ ਤੁਹਾਨੂੰ ਜਿਹੜਾ ਵਾਈਟ ਵਾਈਟ ਆ, ਉਹ ਨੰਗਲ ਡੈਮ ਆ। ਤੇ ਇੱਧਰ ਚੱਲਦਾ ਫਿਰ ਫੋਟੋ ਸ਼ੂਟ। ਅਸੀਂ ਜਾ ਰਹੇ ਹਾਂ ਬਾਬਾ ਟੇਢੇ ਮੰਦਰ ਜਾ ਰਹੇ ਹਾਂ ਅਸੀਂ, ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਜਲਦੀ ਹੋਈ। ਰਾਸਤੇ ਦੀ ਕੰਡੀਸ਼ਨ ਸਾਰੀ ਦਿਖਾਉਂਦੇ ਹਾਂ ਤੁਹਾਨੂੰ, ਕਿੱਥੋਂ ਆਏ ਹਾਂ ਅਸੀਂ, ਕਿਵੇਂ ਆਏ ਹਾਂ। ਇਸੇ ਵਲੌਗ 'ਚ ਬਣੇ ਰਹੋ, ਤੁਸੀਂ ਜ਼ਰੂਰ ਦੇਖੋਗੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ
ਜੈ ਮਾਤਾ ਦੀ, ਜੈ ਮਾਤਾ।
ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਮਈਆ ਦਾ, ਜੈ ਮਾਤਾ ਦੀ।
ਬੋਲ ਸਾਂਚੇ ਦਰਬਾਰ ਕੀ ਜੈ।
ਇੱਕ 10 ਰੁਪਏ ਹੋਰ ਚਾਹੀਦੀ ਹੈ ਨਾ। ਇੱਕ ਮਿੰਟ ਰੁਕੋ ਹੁਣ।
ਉਹ ਵੀਰੇ ਨੂੰ ਦੇ ਦੂੰ ਆ ਇੱਧਰ ਪਏ ਮੈਨੂੰ ਲੱਗਦਾ।
ਰਾਜੂ ਹੈ ਨਹੀਂ, 50 ਹੈਗੇ ਆ, ਨਹੀਂ ਉਹ ਹੋਰ ਪਾਟੇ ਹੋਏ ਆ।
ਨਹੀਂ, ਮੈਂ 20 ਦਿਨਾ।
ਹਾਂ, ਦੇ ਦੇ ਵੀ ਛੋਟੀ ਆ ਉਹ 50 ਦੇ, ਤੈਨੂੰ ਮੈਂ ਦਊਂਗਾ ਉਧਾਰ ਹੈ ਮੇਰੇ ਲਈ, आपके तीनों के लिए, ठीक है?
ਇਹ ਆ ਲਓ, ਜੈ ਮਾਤਾ ਦੀ।
तीनों डिवाइड कर लेना।
ठीक है, सबको देना, तुम बहन हो ना तीनों।
आप तीनों बहनों की आंखें बहुत सुंदर है।
jaimatadi, बाय बाय, jaimatadi।
Bye बेटा।
ਹਾਂਜੀ ਹਾਂਜੀ, ਇੱਧਰ ਹੀ।
ਚਲੋ ਚਲੀਏ ਭਾਈ, ਜੈ ਮਾਤਾ ਦੀ, ਜੈ ਮਾਤਾ ਦੀ। ਓਏ ਹੋਏ, ਰਾਸਤਾ ਦੇਖੋ ਕਿੰਨਾ ਜ਼ਿਆਦਾ ਪਤਲਾ ਇਹ।
ਇੱਥੇ ਤੁਸੀਂ ਕਹਿ ਸਕਦੇ ਹੋ ਕਿ ਵੱਡੇ ਤੋਂ ਵੱਡਾ ਸੱਪ ਦੇਖਣ ਨੂੰ ਮਿਲ ਸਕਦਾ ਵਾ, ਜ਼ਹਿਰੀਲੇ ਤੋਂ ਜ਼ਹਿਰੀਲਾ ਵੀ।
ਸਾਨੂੰ ਭਈਆ ਮਿਲੇ ਸੀ ਹੁਣੀ, ਉਹ ਕਹਿੰਦੇ ਵੀ ਇਹ ਰਾਸਤਾ ਬਹੁਤ ਡੇਂਜਰ ਆ ਤੇ ਜਲਦੀ ਜਲਦੀ ਚਲੇ ਜਾਓ, ਬਾਰਿਸ਼ ਦੇ ਵਿੱਚ ਇਹ ਜ਼ਿਆਦਾ ਰਸਤਾ ਖਰਾਬ ਹੋ ਜਾਂਦਾ ਗਾ। ਤੇ ਜਿੰਨਾ ਹੋ ਸਕਦਾ ਤੁਸੀਂ ਕਹਿੰਦੇ ਜਲਦੀ ਜਲਦੀ ਇੱਥੋਂ ਚਲੇ ਜਾਇਓ, ਕਿਉਂਕਿ ਬਾਰਿਸ਼ ਦਾ ਇੱਥੇ ਕੁਛ ਨਹੀਂ ਪਤਾ। ਜੇ ਕਹਿੰਦੇ ਇੱਥੇ ਬਾਰਿਸ਼ ਹੋਣ ਲੱਗ ਗਈ ਤਾਂ ਲੈਂਡਸਲਾਈਡ ਜ਼ਿਆਦਾ ਹੋਣ ਲੱਗ ਜਾਣੀ ਇੱਥੇ। ਬਾਕੀ ਰਸਤਾ ਕਾਫੀ ਜ਼ਿਆਦਾ ਖਰਾਬ ਆ, ਤੁਸੀਂ ਅੱਗੇ ਦੇਖ ਸਕਦੇ ਹੋ। ਰਸਤਾ ਤਾਂ ਜੀ ਵਾਕਈ ਸੱਚੀ ਗੱਲ ਆ, ਕਾਫੀ ਜ਼ਿਆਦਾ ਖਰਾਬ ਆ।
ਹਾਂਜੀ, ਹੁਣ ਇੱਥੋਂ ਦੀ ਕਹਿੰਦੇ ਬੱਸ ਤੁਰ ਕੇ ਜਾਣਾ ਪੈਣਾ, ਨਹੀਂ ਹੈਗਾ ਰਾਹ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਆਪਾਂ ਜਲਦਬਾਜ਼ੀ ਨਹੀਂ ਕਰਨੀ ਚਾਹੁੰਦੇ।
ਮੰਦਰ ਆ ਲਿਖਿਆ ਵੀਰੇ।
tedamandir ਦਾ ਰਸਤਾ ਇੱਧਰ ਜਾ ਰਿਹਾ, tedamandir ਨੂੰ ਰਸਤਾ। ਤੇ ਨੀਚੇ ਪਾਣੀ ਦੇਖੋ ਤੁਸੀਂ ਕਿੰਨਾ ਜ਼ਿਆਦਾ ਵਹਿ ਰਿਹਾ ਇੱਥੋਂ ਇਸ ਰਸਤੇ ਤੋਂ। ਤੇ ਇਹ ਰਸਤਾ ਇੰਨਾ ਜ਼ਿਆਦਾ ਖਰਾਬ ਆ ਨਾ ਵੀ ਬਾਈਕ ਅਸੀਂ ਨਹੀਂ ਲੈ ਕੇ ਜਾ ਸਕਦੇ। ਤੁਸੀਂ ਨੀਚੇ ਦੇਖਦੇ, ਨੀਚੇ ਪਾਣੀ ਚੱਲਦਾ ਪਿਆ ਹੈਗਾ। ਵੀਰ ਜੀ ਨੇ ਸੱਚ ਗੱਲ ਹੀ ਕਹੀ ਸੀ ਵੀ ਰਸਤਾ ਰਿਸਕੀ ਆ, ਤੁਸੀਂ ਜਲਦੀ ਤੋਂ ਜਲਦੀ ਵਾਪਸ ਆ ਜਿਓ। ਲਓ ਜੀ, ਇਹ ਰਸਤਾ ਜਾ ਰਿਹਾ ਨੀਚੇ। ਦੇਖੋ ਜਿਹੜਾ ਇਹ ਰਸਤਾ ਨੀਚੇ ਜਾ ਰਿਹਾ, ਬਿਲਕੁਲ ਹੀ ਪਤਲਾ ਰਸਤਾ ਗਾ ਇਹ।
ਲਿੰਗ ਕਿੰਨਾ ਕੁ ਥੱਲੇ ਆ।
ਲਓ ਜੀ, ਇਹ ਰਸਤਾ ਜਾ ਰਿਹਾ ਬਿਲਕੁਲ ਹੀ ਨੀਚੇ। ਪਾਣੀ ਦੇਖੋ ਤੁਸੀਂ ਕਿੰਨਾ ਚੱਲਦਾ ਪਿਆ ਇੱਥੇ, ਜੰਗਲੀ ਏਰੀਆ ਬਿਲਕੁਲ ਹੀ ਇਹ। ਇਹਦੇ ਨਾਲੋਂ ਬੈਸਟ ਵੇ ਆ ਤੁਸੀਂ ਪਰਲੇ ਰਸਤੇ ਦੀ ਆ ਸਕਦੇ ਹੋ। ਅਸੀਂ ਤਾਂ ਤੁਹਾਨੂੰ ਇਹ ਰੈਕਮੈਂਡ ਕਰਾਂਗੇ, ਅਸੀਂ ਨਹੀਂ ਕਰਦੇ ਇਹ ਰੈਕਮੈਂਡ ਵੀ ਤੁਸੀਂ ਇੱਧਰ ਬਾਈਕ 'ਤੇ ਆਓ। ਸਾਡਾ ਸਿਰਫ ਇਹ ਮੋਟਿਵ ਸੀਗਾ ਵੀ ਤੁਹਾਨੂੰ ਇਨਫੋਰਮੇਸ਼ਨ ਦੇਣਾ। ਸਾਡੀ ਜਾਣਕਾਰੀ ਦੇ ਨਾਲ ਤੁਸੀਂ ਇੱਧਰ ਨਹੀਂ ਆ ਸਕਦੇ। ਇਹ ਵਧੀਆ ਗੱਲ ਆ ਵੀ ਜੇ ਅਗਰ ਤੁਸੀਂ ਇੱਥੇ ਨਹੀਂ ਆਉਂਦੇ ਜਾਂ ਤੁਸੀਂ ਇੱਧਰ ਦੀ ਪੈਦਲ ਆਉਂਦੇ ਆ। ਪਾਣੀ ਦਾ ਸਾਊਂਡ ਚੈੱਕ ਕਰੋ, ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਇੱਧਰ ਦਾ।
ਰਾਸਤਾ ਵਾਕਈ ਕਾਫੀ ਜ਼ਿਆਦਾ ਖਰਾਬ ਆ, ਖੁਰ ਚੁੱਕਿਆ ਰਾਸਤਾ ਸਾਰਾ ਇਹ ਜਿਹੜਾ ਇਹ ਬਣਿਆ ਹੋਇਆ ਹੈਗਾ।
ਇਹ ਉਹ ਚੀਜ਼ ਆ ਵੀਰੇ ਜਿਹੜੀ ਆਪਣੀ ਉਹਨੇ ਮੋੜੀ ਸੀਗੀ ਨਹਿਰ, ਉਹਦਾ ਨਾਲ ਨਾਲ ਜਾਂਦਾ ਵਾ।
ਨਹੀਂ ਨਹੀਂ, ਇਹ ਉਹ ਪਾਣੀ ਨਹੀਂ ਹੈਗਾ ਵੀਰੇ, ਇਹ ਉਹ ਪਾਣੀ ਤੋਂ ਉੱਪਰੋਂ ਆ ਰਿਹਾ ਹੈਗਾ।
ਇਹ ਵੀ ਉੱਪਰੋਂ ਹੀ ਆ ਰਿਹਾ ਵਾ, ਇਹ ਮੀਂਹ ਵਾਲਾ ਪਾਣੀ ਨਹੀਂਗਾ।
ਅਕਬਰ ਦੀ ਨਹਿਰ ਨਹੀਂ ਹੈਗੀ ਵੀਰੇ ਇਹ ਜਿਹੜੀ ਤੁਸੀਂ ਕਹਿ ਰਹੇ ਹੋ, ਉਹ ਹੋਰ ਰਾਸਤਾ ਹੁੰਦਾ ਗਾ, ਉਹ ਉੱਪਰ ਦੀ ਆਉਂਦੀ ਆ।
ਉਹ ਵੀ ਇਸੇ ਰਾਹ ਤੇ ਜਾਂਦਾ ਵਾ, ਤੁਹਾਨੂੰ ਉਹ ਵੀ ਅੱਗੇ ਜਾ ਕੇ ਦਿਖਾਊਗਾ ਜਦੋਂ ਤੁਸੀਂ ਆਪਾਂ ਤੁਰ ਕੇ ਆਵਾਂਗੇ, ਉਹ ਤੁਰਨ ਵਾਲੇ ਰਾਹ 'ਚ ਦਿਖਦਾ ਵਾ।
ਹਾਂਜੀ, ਉਹ ਸਾਹਮਣੇ ਆ ਗਿਆ tedamandir. ਦੂਰੀ ਇੱਥੋਂ ਦੱਸ ਰਿਹਾ ਕਿੰਨੀ, ਇੱਥੋਂ ਵੀ ਕਾਫੀ ਦੂਰ ਲੱਗਦਾ ਪਿਆ ਗਾ tedamandir ਤੋਂ।
ਇਹੀ ਰਾਹ ਤੋਂ ਇਹ ਤਾਂ ਲੋਕਲ, ਇਹ ਤਾਂ ਕਹਿੰਦਾ ਮੈਂ ਲੋਕਲ ਆ ਵੀ ਰਾਹ ਹੁੰਦਾ ਪਏਗਾ ਤਾਂ ਰਾਹ।
ਲਓ ਜੀ,
ਸ਼੍ਰੀ
ਸ਼੍ਰੀ ਰਘੁਨਾਥ tedamandir, ਦੂਰੀ 300 ਮੀਟਰ। ਲਓ ਜੀ, ਇੱਥੋਂ ਹੈਗੀ ਹੈ ਸ਼੍ਰੀ ਰਘੁਨਾਥ tedamandir ਦੀ ਦੂਰੀ 300 ਮੀਟਰ। ਵਣ ਵਿਭਾਗ jawalamukhi ਰਜਿਸਟਰ ਦੇਰਾ। ਲਓ ਜੀ, ਇਹ ਰਾਸਤਾ ਜਾ ਰਿਹਾ ਬਿਲਕੁਲ ਨੀਚੇ ਟੇਢੇ ਮੰਦਰ ਨੂੰ।
ਹੌਲੀ
ਬਸ ਐਂ ਹੀ ਤਿਲਕ ਹੀ।
ਹੌਲੀ ਹੌਲੀ ਤਿਲਕ ਤਿਲਕ ਟੇਢੇ ਟੇਢੇ ਜਾਓ।
ਟੇਢੇ ਜੇ ਜਾਏਗਾ ਕਿ ਨਾ,
ਓਏ ਆ ਗਿਰੀ ਇਹਦੇ ਤਾਂ ਟਲੇ ਤੋਂ
ਜਿਹੜਾ ਟੇਢਾ ਚੱਕਰ ਆ ਹਨਾ, ਉਹ ਦੂਜਾ ਹੋ ਜਾਂਦਾ ਹੁੰਦਾ।
ਨਹੀਂ, ਇੱਕ ਪੈਰ ਟੇਢਾ ਰੱਖੋ, ਇੱਕ ਸਿੱਧਾ ਰੱਖੋ।
ਆ ਇਧਰੋਂ ਆ ਜਾ, ਆ ਪੱਕਾ ਬਣਾ ਐ ਤਾਂ ਐ ਸੀਗਾ ਉੱਥੇ। ਓਏ ਹਾਂ, ਇਧਰੋਂ ਇਧਰੋਂ ਆ ਜਾ ਵੀਰੇ, ਉਹ ਵੀ ਚੱਕਰੀ ਇਹ ਬੇਬੀ।
ਜਿਹੜਾ ਉੱਪਰੋਂ ਰਾਸਤਾ ਆ ਰਿਹਾ ਨਾ ਪੌੜੀ ਦਾ, ਪਾਣੀ ਇਹਦੇ ਉੱਪਰੋਂ ਦੀ ਲੰਘਿਆ ਹੋਇਆ, ਇੰਨਾ ਜ਼ਿਆਦਾ ਫਿਸਲਣ ਭਰਿਆ ਰਾਸਤਾ ਨਾ ਇਹ, ਬਹੁਤ ਜ਼ਿਆਦਾ ਰਾਸਤਾ ਫਿਸਲਣ ਭਰਿਆ ਇਹ। ਇਸ ਰਸਤੇ ਤੋਂ ਥੋੜ੍ਹਾ ਜਿਹਾ ਧਿਆਨ ਨਾਲ ਹੀ ਆਓ, ਬਹੁਤ ਜ਼ਿਆਦਾ ਫਿਸਲਣ ਭਰਿਆ ਰਾਸਤਾ ਇਹ।
ਹੈਲੋ, ਲੋ ਪਤਾ ਜਦੋਂ ਉੱਪਰ ਗਏ ਆ ਹੋਰ ਹੋਣਾ ਹੈ।
ਚੋਟੀ ਤੇ ਸਿਰਾ ਲਾ ਕੇ ਆਉਣਾ ਪਹਿਲਾਂ। ਰਾਸਤਾ ਦੇਖੋ ਤੁਸੀਂ ਨੀਚੇ ਕਿਹੋ ਜਿਹਾ ਜਾ ਰਿਹਾ ਹੈ।
ਤਿਲਕ ਨਾ ਜਾਇਓ,
ਜੈ ਮਾਤਾ ਦੀ, ਜੈ ਮਾਤਾ ਦੀ।
ਤਿਲਕ ਨਾ ਜਾਇਓ।
ਅਸੀਂ ਆ ਜਾਈਏ इधर, हम आ जाएं इधर। हिंदी तो आता होगा ना आपको?
ਪੰਜਾਬੀ ਵੀ ਆਉਂਦਾ।
कहाँ से हो आप? jaimatadi। ਲਓ ਜੀ, ਇਹ ਰਸਤਾ ਆ ਰਿਹਾ ਇਧਰੋਂ। ਲਓ ਜੀ, ਅਸੀਂ ਪਹੁੰਚ ਗਏ ਟੇਢੇ ਮੰਦਰ। ਲਓ ਜੀ, ਕਰੋ ਦਰਸ਼ਨ ਟੇਢੇ ਮੰਦਰ ਦੇ। ਅੱਜ ਤੁਹਾਨੂੰ ਇਸ ਵੀਡੀਓ 'ਚ ਵੀ ਦਿਖਦਾ ਹੋਊਗਾ ਬਿਲਕੁਲ ਟੇਢਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਦੇਖ ਸਕਦੇ ਹੋ ਤੁਸੀਂ tedamandir. ਲਓ ਜੀ, ਕਰੋ ਦਰਸ਼ਨ tedamandir ਦੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ,
वहाँ पे पीने वाला पानी मिल रहा है, पानी पीने।
ਮਾਤਾ ਦੀ, ਜੈ ਮਾਤਾ ਦੀ। ਕਰੋ ਮੇਨ ਦਰਬਾਰ ਦੇ ਦਰਸ਼ਨ। ਜੈ ਹੋ, ਜੈ ਹੋ ਸ਼੍ਰੀ ਰਾਮ ਦਰਬਾਰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਸੀਤਾ ਪ੍ਰਾਚੀਨ ਗੁਫਾ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਸੀਤਾ, ਕਰੋ ਕਿਰਪਾ। ਸੀਤਾ ਮਾਤਾ ਦੇ ਦਰਸ਼ਨ, ਸੀਤਾ ਗੁਫਾ। ਲਓ ਜੀ, ਇੱਧਰ ਆ ਕੇ tedamandir. ਇੱਥੇ ਆਪਾਂ ਨੂੰ ਵੀਰੇ ਹੁਣੇ ਮਿਲੇ ਸੀਗੇ, ਵੀਰੇ ਹੁਣੇ ਲੁਧਿਆਣੇ ਤੋਂ। ਵੀਰੇ ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਸਾਚੇ ਦਰਬਾਰ ਕੀ ਜੈ। ਲਓ ਜੀ, ਇਧਰੋਂ ਆ ਰਿਹਾ ਰਸਤਾ ਜਿਹੜਾ ਪੈਦਲ ਆ ਰਿਹਾ ਹੈਗਾ, ਤੇ ਅਸੀਂ ਆਏ ਸੀ ਬਿਲਕੁਲ ਉੱਪਰੋਂ, ਉਹ ਉੱਪਰੋਂ ਪਹਾੜੀਆਂ ਤੋਂ। ਇੱਧਰ ਤੁਸੀਂ ਦੇਖ ਸਕਦੇ ਹੋ tedamandir. ਜੈ ਮਾਤਾ ਦੀ ਵੀਰ ਜੀ, ਵਲੌਗ ਜ਼ਰੂਰ ਦੇਖਿਓ maadalaadla।
ਅਸੀਂ ਭਾਜੀ ਜਲੰਧਰ ਤੋਂ।
ਠੀਕ ਆ, ਠੀਕ ਆ ਵੀਰ ਜੀ। ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ ਸਾਡੀ ਵੀਡੀਓ ਦੇ ਵਿੱਚ ਟੇਢੇ ਮੰਦਰ ਦੇ। ਜੈ ਮਾਤਾ ਦੀ। ਲਓ ਜੀ, ਚਲਿਏ ਬਾਈ। ਜੈ ਮਾਤਾ ਦੀ ਬਾਈ, ਜੈ ਮਾਤਾ ਦੀ ਬਾਈ।
ਲਓ ਜੀ, ਅਸੀਂ ਦੇਖ ਆਂਦਾ tedamandir ਤੇ ਤੁਹਾਨੂੰ ਵੀ ਦਰਸ਼ਨ ਜ਼ਰੂਰ ਕਰਵਾਉਂਦੇ ਆ। ਰਾਸਤਾ ਕਾਫੀ ਜ਼ਿਆਦਾ ਡੇਂਜਰ ਸੀਗਾ, ਹੈ ਕਿ ਨਹੀਂ ਲਾਡੀ ਵੀਰੇ?
ਬਿਲਕੁਲ ਜੀ, ਜੈ ਮਾਤਾ ਦੀ।
ਪਾਣੀ ਦੇਖੋ ਕਿਦਾਂ ਚੱਲਦਾ ਪਿਆ ਇੱਥੇ, ਪਾਣੀ ਬਹੁਤ ਜ਼ਿਆਦਾ, ਮੀਂਹ ਉੱਪਰ ਜ਼ਿਆਦਾ ਬਹੁਤ ਪੈ ਚੁੱਕਿਆ। ਹਾਂਜੀ, ਕੀ ਕਹਿਣਾ ਚਾਹੁੰਦੇ ਸੀ?
ਕਹਿਣਾ ਚਾਹੁੰਦੇ ਸਾਡੇ ਆਪਣੀ ਕਮਲੀ ਜਨਤਾ ਪੰਜਾਬ ਵਾਲੀ, ਇੱਥੇ ਪੌੜੀਆਂ ਵਾਲਾ ਜਿਹੜਾ ਫਿਸਲਣ ਵਾਲਾ ਰਸਤਾ ਸੀ, ਉੱਥੋਂ ਦੀ ਦੋ ਤਿੰਨ ਨਵੀਂ ਪਨੀਰੀ ਮੋਟਰਸਾਈਕਲ ਲੈ ਕੇ ਆ ਰਹੀ ਸੀ।
ਓ ਹੋ ਹੋ ਹੋ।
ਉਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹੋ ਜਿਹੀਆਂ ਗਲਤੀਆਂ ਨਾ ਕਰਿਆ ਕਰਨ। ਮਾੜੀ ਜਿਹੀ ਇੱਕ ਗਲਤੀ ਤੇ ਜਾਨੀ ਮਾਨੀ ਨੁਕਸਾਨ ਕਿੰਨਾ ਹੋਣਾ ਗਾ, ਤੇ ਆਪਦਾ
ਹਾਂਜੀ, ਐਡੀ ਵੱਡੀ ਖੱਡ, ਸਹੀ ਗੱਲ ਆ ਜੀ। ਕਿਰਪਾ ਕਰਕੇ ਆਪਣੇ ਬਚਾਅ ਨਾਲ ਆਓ, ਜਿੱਥੇ ਸਾਧਨ ਦੀ ਪਾਰਕਿੰਗ ਮਿਲਦੀ ਉੱਥੇ ਪਾਰਕਿੰਗ ਕਰਕੇ ਆਓ ਜ਼ਰੂਰ। ਅਸੀਂ ਵੀ ਉੱਪਰ ਪਾਰਕ ਕਰਕੇ ਆਪਣੀ ਸੇਫਟੀ ਨਾਲ ਪੈਦਲ ਆਏ ਆ।
ਸੇਫਟੀ ਨਾਲ ਆਓ।
ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਪੈਦਲ ਆਇਆ ਕਰੋ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊ। ਜੇ ਵਧੀਆ ਲੱਗੀ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਜੈ ਸਿਆ ਰਾਮ।
ਜੈ ਮਾਤਾ ਦੀ।